ਗਰਮ ਬਾਰਾਂ ਦਰਮਿਆਨੀ ਰਾਤ ਨੂੰ ਬੱਸ ਸਟੈਂਡ ਦੀ ਬੈਕ ਸਾਈਡ ਤੇ ਰੈਡੀਮੇਡ ਦੁਕਾਨ ਦੇ ਵਿੱਚ ਕੁਝ ਅਨਪਛਾਤੇ ਚੋਰਾਂ ਨੇ ਚੋਰੀ ਕੀਤੀ ਸੀ ਜਿਨ੍ਹਾਂ ਨੂੰ ਸੀਸੀਟੀਵੀ ਫੋਟੋ ਕੈਮਰੇ ਦੇ ਆਧਾਰ ਤੇ ਜਿਨ੍ਹਾਂ ਦੀ ਸਨਸਤ ਕਰਕੇ ਦੋ ਜਿਨ੍ਹਾਂ ਦੇ ਵਿੱਚੋਂ ਅਸੀਂ ਗ੍ਰਿਫਤਾਰ ਕਰ ਲਏ ਨੇ ਮੁਕੱਦਮਾ ਨੰਬਰ 14 ਜਿਹੜਾ ਇਹਨਾਂ ਦੇ ਖਿਲਾਫ ਦਰਜ ਕਰ ਦਿੱਤਾ ਗਿਆ ਵਾ ਤਫ਼ਤੀਸ਼ ਜਾਰੀ ਆ ਜੋ ਵੀ ਤੱਥ ਅੱਗੇ ਆਉਣਗੇ ਉਹ ਆਪਜੀ ਨੂੰ ਦੱਸਿਆ ਜਾਵੇਗਾ ਇਹ ਕਿਥੋਂ ਦੇ ਰਹਿਣ ਵਾਲੇ ਕੋਈ ਥੋੜਾ ਬੋਤਾ ਵਾਕਿਆ ਇੱਕ ਤਬੁਰਜੀ ਦਾ ਤੇ ਇੱਕ ਤਾਰਾਗੜ ਦਾ ਜਿਹੜਾ ਤਾਰਾਗੜ ਵਾਲਾ ਚੋਰ ਹੈ ਇਹਦੇ ਖਿਲਾਫ ਪਹਿਲਾਂ ਵੀ ਆਲਰੇਡੀ ਮੁਕੱਦਮੇ ਦਰਜ ਨੇ ਤੇ ਜਿਹੜਾ ਤਬੁਰਜੀ ਵਾਲਾ ਜਾਂ ਤਾਰਾਗੜ ਵਾਲਾ ਇਹ ਨਸ਼ੇ ਦੇ ਵੀ ਕੋਈ ਆਦੀ ਹੈ ਜਾਂ ਕਿਤਾ ਨਹੀਂ ਇਹਨਾਂ ਦੇ ਵਿੱਚ ਨਸ਼ੇ ਵਾਲੀ ਕੋਈ ਗੱਲ ਨਹੀਂ ਅਜੇ ਆਈ ਮਾਲ ਵੀ ਕੋਈ ਰਿਕਵਰ ਹੋਇਆ ਇਹਨਾਂ ਕੋਲੋਂ ਥੋੜਾ ਮਾਲ ਰਿਕਵਰ ਹੋਇਆ ਵਾ ਜਿਹੜੇ ਦੋ ਫਰਾਡ ਨੇ ਉਹਨਾਂ ਨੂੰ ਉਹਨਾਂ ਨੂੰ ਫੜ ਕੇ ਰਿਕਵਰੀ ਕੀਤੀ ਜਾਏਗੀ ਤੇ ਇਹਨਾਂ ਨੇ ਕੋਈ ਹੋਰਾਂ ਬਾਰੇ ਦੱਸਿਆ ਕਿ ਕਿੱਥੇ ਜਾ ਕੇ ਲੁਕੇ ਨੇ ਜਾਂ ਕਿਵੇਂ ਨਹੀਂ ਇਹਨਾਂ ਨੇ ਉਹਨੇ ਘਰਾਂ ਬਾਰੇ ਦੱਸਿਆ ਜਿਨ੍ਹਾਂ ਦੇ ਘਰਾਂ 'ਤੇ ਤਾਲੇ ਲੱਗੇ ਨੇ ਘਰ ਦੇ ਵਿੱਚ ਕੋਈ ਨਹੀਂ ਹੈ ਉਹਨਾਂ ਨੂੰ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਏਗਾ ਦੇ ਵਿੱਚ ਮੁਖਰਦੀਤ ਇਤਲਾਹ ਰਹੀ ਹੈ ਸੀਸੀਟੀਵੀ ਕੈਮਰੇ ਫੋਟੋ ਦੀ ਵੀ ਕਾਫੀ ਅਹਿਮਿਤ ਰਹੀ ਹੈ ਉਸ ਅਧਾਰ 'ਤੇ ਅਸੀਂ ਫੜਿਆ ਫੋਟੋ ਵੀ ਦਿਖਾ ਕੇ ਮੁਖਰ ਨੂੰ ਫਿਰ ਇਹਨਾਂ ਨੂੰ ਜਿਹੜਾ ਕਾਬੂ ਕੀਤਾ ਗਿਆ ਇਹਨਾਂ ਦੇ ਪਰਚਾ ਦਰਜ ਕਰਕੇ ਰਿਪੋਰਟ ਚ ਪੇਸ਼ ਕਰ ਰਹੇ ਇਹਨਾਂ ਦਾ ਵਾਫਸੀ ਤੇ ਬਾੰਡ ਲਿਆ ਰਹੇ ਹਨ ਗਰਮ ਬਾਰਾਂ ਦਰਮਿਆਨੀ ਰਾਤ ਨੂੰ ਬੱਸ ਸਟੈਂਡ ਦੀ ਬੈਕ ਸਾਈਡ ਤੇ ਰੈਡੀਮੇਡ ਦੁਕਾਨ ਦੇ ਵਿੱਚ ਕੁਝ ਅਨਪਛਾਤੇ ਚੋਰਾਂ ਨੇ ਚੋਰੀ ਕੀਤੀ ਸੀ ਜਿਨ੍ਹਾਂ ਨੂੰ ਸੀਸੀਟੀਵੀ ਫੋਟੋ ਕੈਮਰੇ ਦੇ ਆਧਾਰ ਤੇ ਜਿਨ੍ਹਾਂ ਦੀ ਸਨਸਤ ਕਰਕੇ ਦੋ ਜਿਨ੍ਹਾਂ ਦੇ ਵਿੱਚੋਂ ਅਸੀਂ ਗ੍ਰਿਫਤਾਰ ਕਰ ਲਏ ਨੇ ਮੁਕਦਮਾ ਨੰਬਰ 14 ਜਿਹੜਾ ਇਹਨਾਂ ਦੇ ਖਿਲਾਫ ਦਰਜ ਕਰ ਦਿੱਤਾ ਗਿਆ ਵਾ ਤਫ਼ਤੀਸ਼ ਜਾਰੀ ਆ ਜੋ ਵੀ ਤੱਥ ਅੱਗੇ ਆਉਣਗੇ ਉਹ ਆਪਜੀ ਨੂੰ ਦੱਸਿਆ ਜਾਵੇਗਾ ਇਹ ਕਿੱਥੋਂ ਦੇ ਰਹਿਣ ਵਾਲੇ ਕੋਈ ਥੋੜਾ ਬੋਤਾ ਵਾਕਿਆ ਇੱਕ ਤਬੁਰਜੀ ਦਾ ਤੇ ਇੱਕ ਤਾਰਾਗੜ ਦਾ ਵਾ ਜਿਹੜਾ ਤਾਰਾਗੜ ਵਾਲਾ ਚੋਰ ਹੈ ਇਹਦੇ ਖਿਲਾਫ ਪਹਿਲਾਂ ਵੀ ਆਲਰੇਡੀ ਮੁਕੱਦਮੇ ਦਰਜ ਨੇ ਤੇ ਜਿਹੜਾ ਤਬੁਰਜੀ ਵਾਲਾ ਜਾਂ ਤਾਰਾਗੜ ਵਾਲਾ ਇਹ ਨਸ਼ੇ ਦੇ ਵੀ ਕੋਈ ਆਦੀ ਹੈ ਜਾਂ ਕਿਤਾ ਨਹੀਂ ਇਹਨਾਂ ਦੇ ਵਿੱਚ ਨਸ਼ੇ ਵਾਲੀ ਕੋਈ ਗੱਲ ਨਹੀਂ ਅਜੇ ਆਈ ਮਾਲ ਵੀ ਕੋਈ ਰਿਕਵਰ ਹੋਇਆ ਇਹਨਾਂ ਕੋਲੋਂ ਥੋੜਾ ਮਾਲਿਕ ਰਿਕਵਰ ਹੋਇਆ ਵਾ ਜਿਹੜੇ ਦੋ ਫਰਾਡ ਨੇ ਉਹਨਾਂ ਕੋ ਉਹਨਾਂ ਨੂੰ ਫੜ ਕੇ ਰਿਕਵਰੀ ਕੀਤੀ ਗਈ ਤੇ ਇਹਨਾਂ ਨੇ ਕੋਈ ਹੋਰਾਂ ਬਾਰੇ ਦੱਸਿਆ ਕਿ ਕਿੱਥੇ ਜਾ ਕੇ ਲੁਕੇ ਨੇ ਜਾਂ ਕਿਵੇਂ ਨਹੀਂ ਇਹਨਾਂ ਨੇ ਉਹ ਘਰਾਂ ਬਾਰੇ ਦੱਸਿਆ ਜਿਹਨਾਂ ਦੇ ਘਰਾਂ ਉਤਾਲੇ ਲੱਗੇ ਨੇ ਘਰ ਦੇ ਵਿੱਚ ਕੋਈ ਨਹੀਂ ਹੈ ਉਹਨਾਂ ਨੂੰ ਜਲਦੀ ਜਲਦੀ ਗ੍ਰਸਤਾਰ ਕੀਤਾ ਜਾਏਗਾ ਇਹਦੇ ਵਿੱਚ ਮੁਖਰਦੀਤ ਇਤਲਾਹ ਰਹੀ ਹੈ ਸੀਸੀਟੀਵੀ ਕੈਮਰੇ ਫੋਟੋ ਦੀ ਵੀ ਕਾਫੀ ਅਹਿਮਿਤ ਰਹੀ ਹੈ ਉਸ ਅਧਾਰ ਤੇ ਅਸੀਂ ਫੜਿਆ ਫੋਟੋ ਹੀ ਦਿਖਾ ਕੇ ਮੁਖਰ ਨੂੰ ਫਿਰ ਇਹਨਾਂ ਨੂੰ ਜਿਹੜਾ ਕਾਬੂ ਕੀਤਾ ਗਿਆ ਇਹਨਾਂ ਦੇ ਪਰਚਾ ਦਰਜ ਕਰਕੇ ਰਿਪੋਰਟ ਚ ਪੇਸ਼ ਕਰ ਰਹੇ ਇਹਨਾਂ ਦਾ ਵਾਫਸੀ ਤੇ ਬਾੰਡ ਲਿਆ ਰਹੇ ਹਨ 11 12 ਦਰਮਿਆਨੀ ਰਾਤ ਨੂੰ ਬੱਸ ਸਟੈਂਡ ਦੀ ਬੈਕ ਸਾਈਡ ਤੇ